ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਫਲੌਪ ਸਰਦਾਰ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਫਲੌਪ ਸਰਦਾਰ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਕਰ ਰਹੇ ਹਾਂ ਤੂੜੀ ਪਾਉਣ ਦਾ ਇੰਤਜ਼ਾਮ, ਕਿਉਂਕਿ ਕੱਲ ਨੂੰ ਸਾਡੇ ਤੂੜੀ ਢੋਣੀ ਆ ਅਸੀਂ, ਮਤਲਬ ਢੋਣੀ ਨਾ, ਵੀ ਸਟਾਉਣੀ ਹੈਗੀ। ਤੇ ਹੁਣ ਅਸੀਂ ਕਰ ਰਹੇ ਹਾਂ ਛਤੜੇ ਬੰਦ ਦਾ ਪ੍ਰੋਗਰਾਮ, ਮਤਲਬ ਇਹ ਕਰ ਰਹੇ ਹਾਂ ਵੀ ਛਤੜਾ ਬੰਦ ਕਰ ਰਹੇ ਹਾਂ ਵੀ ਜਦੋਂ ਪੂਰੇ ਆ ਹੁਣ ਗਰਮੀਆਂ 'ਚ ਤੁਹਾਨੂੰ ਪਤਾ ਕਿੰਨਾ ਝੱਖੜ ਆਉਂਦਾ, ਮੀਂਹ ਹਨੇਰੀ, ਵੀ ਉਦੋਂ ਕਿਤੇ ਸਾਰੀ ਤੂੜੀ ਨਾ ਉੱਡ ਜੇ, ਜੇ ਖੁੱਲੇ 'ਚ ਪਾਤੀ। ਹੁਣ ਅਸੀਂ ਆਹ ਲੈ ਕੇ ਆਂਦਾ ਤਲਵੰਡੀ ਤੋਂ ਅੱਜ। ਪਹਿਲਾਂ ਇਹ ਸਲਾਹ ਸੀਗੀ ਵੀ ਚਲੋ ਇੱਟਾਂ ਪਈਆਂ ਨੇ ਬਾਹਰ, ਆ ਜਿਹੜੇ ਬਾਹਰ ਖੋਲੇ ਸੀਗੇ, ਵੀ ਅਸੀਂ ਇੱਟਾਂ ਨਾਲ ਹੀ ਬੰਦ ਕਰ ਦਿੰਦੇ ਆ। ਫਿਰ ਇਹ ਸਲਾਹ ਜੀ ਬਣਾ ਲਈ ਵੀ ਚਲੋ ਇੱਟਾਂ ਨਾਲ ਹੁਣ ਇੰਨੀ ਛੇਤੀ ਕਿਵੇਂ ਬੰਦ ਹੋਊਗਾ, ਵੀ ਪਹਿਲਾਂ ਤਾਂ ਮਿਸਤਰੀ ਨਹੀਂ ਆਉਂਦਾ ਹੈਗਾ ਛੇਤੀ ਛੇਤੀ। ਫਿਰ ਅਸੀਂ ਆਹ ਜੁਗਾੜ ਲਾ ਲਿਆ ਕਾਨਿਆਂ ਦਾ, ਮਤਲਬ ਕਿ ਬਾਂਸ ਵਾਲੀ ਦੁਕਾਨ ਤੋਂ ਮਿਲਿਆ ਹਨਾ ਇਹ, ਹਨਾ? ਸੁਣਦੇ ਨਹੀਂ? ਹਾਂ, ਉੱਥੋਂ ਮਿਲਿਆ ਜੀ, ਉੱਥੋਂ ਲਿਆਂਦਾ ਗਾ। ਤੇ ਉਧਰ ਤੁਹਾਨੂੰ ਸਾਰਾ ਦਿਖਾਵਾਂਗੇ ਸਿਸਟਮ। ਤੇ ਇਹ ਆਪਾਂ ਨੂੰ ਪੈ ਗਿਆ ਸਾਰਾ, ਮੈਨੂੰ ਲੱਗਦਾ 2200-2300 ਚ ਹਨਾ। ਇਹ ਸਾਰੇ ਵੀ 2200-2300 ਚ ਪੈ ਗਿਆ। ਜੇ ਹੁਣ ਆਪਾਂ ਕੰਧ ਕੱਢਦੇ, ਕੰਧ ਆਪਾਂ ਨੂੰ ਮਹਿੰਗੀ ਪੈਣੀ ਸੀਗੀ। ਫਿਰ ਹੁਣ ਆਪਾਂ ਇਹ ਦੇਸੀ ਜੁਗਾੜ ਹੀ ਲਾਇਆ।
ਤੂੰ ਮੈਨੂੰ ਗੇਟ ਦੱਸ ਵੀ ਇੱਥੇ ਰੱਖਣਾ ਕਿ ਇੱਧਰ ਰੱਖਣਾ?
ਮੇਰੇ ਹਿਸਾਬ ਨਾਲ ਤਾਂ ਮੈਂ ਕਹਿੰਦੀ ਹਾਂ ਆਹੀ ਗੇਟ ਵਧੀਆ, ਤੇ ਆਹ ਸਾਰਾ ਬੰਦ ਕਰ ਦੋ, ਇਹਨਾਂ 'ਚ ਸਾਰਿਆਂ 'ਚ ਤੂੜੀ ਪੈ ਜੂਗੀ।
ਠੀਕ ਆ।
ਹੋਰ ਇੱਧਰ ਦੀ ਲੰਘ ਜਾ ਕਰਾਂਗੇ। ਹਾਂਜੀ, ਤੁਹਾਨੂੰ ਪਤਾ।
ਫਿਰ ਇੱਧਰ ਗੱਡੀ ਨਹੀਂ ਖੜੂਗੀ।
ਕੋਈ ਨਾ, ਗੱਡੀ ਦਾ ਹੁਣ ਬਾਹਰ ਖੜਾ ਦਿਆ ਕਰਾਂਗੇ। ਅਸੀਂ ਵੀ ਬਸ ਪੁੱਠੇ ਪੰਗੇ ਕਰਦੇ ਆ, ਪੁੱਠੇ ਵਾਲੇ ਵੀ ਲਾ ਲਾ, ਸਿੱਧੇ ਵਾਲੇ ਵੀ ਲਾ ਲਾ। ਵੀ ਬਸ ਪਹਿਲਾਂ ਤਾਂ ਅਸੀਂ ਪਸ਼ੂ ਵੇਚਤੇ ਸੀ ਜੀ ਸਾਰੇ, ਸਾਨੂੰ 2-3 ਸਾਲ ਹੋ ਗਏ, ਇਦੂੰ ਪਹਿਲਾਂ ਅਸੀਂ ਰੱਖਦੇ ਸੀਗੇ। ਹੁਣ ਬਸ ਤੁਹਾਨੂੰ ਪਤਾ ਦੁਬਾਰੇ ਓਡਾ ਵੱਡਾ ਬੈੱਡ ਦੁਬਾਰੇ ਫੇਰ ਲਾਉਣਾ ਪਊਗਾ। ਪਹਿਲਾਂ ਉਹ ਖੁਰਲੀਆਂ ਸੀ ਜਿਹੜੀਆਂ ਸਾਡੀਆਂ ਬੇਕਟਵੀਆਂ ਜਿਹੀਆਂ ਬਣਾਈਆਂ ਹੋਈਆਂ ਸੀ ਮਿਸਤਰੀ ਨੇ, ਵੀ ਵਧੀਆ ਨਹੀਂ ਬਣਾਈਆਂ, ਵੀ ਐਸ ਲੋਟ ਬਣੀਆਂ ਹੋਈਆਂ ਸੀ ਐ ਲੰਮੀਆਂ। ਜਦੋਂ ਮੀਂਹ ਆਉਂਦਾ ਹਾਂ, ਜਦੋਂ ਮੀਂਹ ਆਉਂਦਾ ਸੀਗਾ ਜੀ, ਉਹ ਸਾਰਾ ਪਾਣੀ ਨਾ ਇੱਥੋਂ ਪੈ ਪੈ ਕੇ ਸਾਰਾ ਬਰਾਂਡਾ ਭਰ ਜਾਂਦਾ ਸੀਗਾ, ਖੁਰਲੀ ਭਰ ਜਾਂਦੀ ਸੀ ਮਤਲਬ ਬਰਾਂਡੇ 'ਚ।
ਆ ਪਿਆ ਸਾਰਾ ਸਮਾਨ।
ਫਿਰ ਉਹ ਬਸ ਅਸੀਂ ਪੱਟਤੀ, ਨਾਲੇ ਪਸ਼ੂ ਜੇ ਤੁਹਾਨੂੰ ਪਤਾ ਹੈਗਾ, ਰਸਾ ਜਿਹਾ ਕੰਮ ਹੋ ਗਿਆ ਸੀ ਜੀ ਸਾਡੀਆਂ ਮੱਝਾਂ ਦਾ, ਬਸ ਵਾਧਾ ਜਿਹਾ ਨਹੀਂ ਸੀ। ਹੁਣ ਦੇਖੋ ਕਿਸਮਤ ਨੂੰ ਦੁਬਾਰੇ ਅਜਮਾਉਣੇ ਆ। ਬੈੱਡ ਤਾਂ ਤੁਹਾਨੂੰ ਪਤਾ ਸਾਰਾ ਹੁਣ ਦੁਬਾਰੇ ਲਾਉਣਾ ਪਊਗਾ, ਦੁਬਾਰੇ ਘਰ ਬੰਨਣ ਵਾਲੀ ਗੱਲ ਹੋ ਗਈ ਪਸ਼ੂਆਂ ਦੀ ਤਾਂ, ਵੀ ਦੁਬਾਰੇ ਸਾਰਾ ਕੁਝ ਕਰਨਾ ਪਊ, ਖੁਰਲੀਆਂ ਵੀ ਬਣਾਉਣੀਆਂ ਪੈਣਗੀਆਂ। ਕੀ ਕਰਦੇ ਹੁਣ? ਤੁਹਾਨੂੰ ਪਤਾ ਜੀ ਹੁਣ ਆਪਾਂ ਨੂੰ ਜਦੋਂ ਆਪਦੇ ਘਰ ਦਾ ਦੁੱਧ ਪੀਤਾ ਹੋਵੇ, ਮੁੱਲ ਦਾ ਦੁੱਧ ਕਿੱਥੋਂ ਸਰਦਾ।
ਹਾਂ।
ਬਾਕੀ ਅਸੀਂ ਫਿਰ ਹੁਣ ਖੇਤਾਂ 'ਚ ਰਹਿੰਦੇ ਆ ਤੇ ਅਸੀਂ ਜਿੱਥੋਂ ਦੁੱਧ ਲੈਣ ਜਾਂਦੇ ਆ, ਉਹਨਾਂ ਦਾ ਘਰ ਬਾਹਲੀ ਦੂਰ ਪੈਂਦਾ ਗਾ। ਫਿਰ ਹੁਣ ਜਦੋਂ ਮੈਂ ਇਕੱਲੀ ਹੁੰਨੀ ਆ ਘਰੇ ਜਾਂ ਕੋਈ ਇਹ ਵਗ ਜਾਂਦੇ ਨੇ, ਸੌ ਰਿਸ਼ਤੇਦਾਰੀ 'ਚ ਜਾਣਾ ਪੈ ਜਾਂਦਾ, ਫਿਰ ਉਦੋਂ ਦੁੱਧ ਲਿਆਉਣ ਦਾ ਔਖਾ ਹੋ ਜਾਂਦਾ ਜੀ। ਐਡੀ ਦੂਰ ਘਰ ਛੱਡ ਕੇ
ਹੁਣ ਤਾਂ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਇਆ ਜਾਣਾ।
ਹੋਰ ਉਹੀ ਤਾਂ ਗੱਲ ਆ।
ਉਹ ਲੈ, ਇਹ ਤਾਂ ਨਿਕਲ ਵੀ ਗਈ ਮੇਖ ਜੀ।
ਇਹਦਾ ਡੈਡੀ ਉਹ ਲਾਈ ਜਾਂਦਾ ਸੀਗਾ,
ਕੀ
ਲਾ।
ਦੱਬੀ ਜਾਂਦਾ ਸੀ।
ਕੀ ਦੱਬੀ ਜਾਂਦਾ ਸੀ? ਮੈਂ ਉਧਰ ਕੱਪੜੇ ਧੋਈ ਜਾਂਦੀ ਸੀ, ਇਹ ਹੁਣੀ ਆਏ ਸੀ ਤਲਵੰਡੀ ਤੋਂ, ਬਸ ਆਉਣ ਸਾਰ ਕਹਿੰਦੇ ਵੀ ਤੜਕੇ ਤਾਂ ਵੀ ਲੱਗਣਾ ਨਹੀਂ।
कितने सुंदर लगते हैं।
ਹਲੇ ਚੋਂ ਮਿੱਟੀ ਕੱਢਣੀ ਪਈ ਆ ਥੋੜੀ ਥੋੜੀ, ਉਹ ਮਿੱਟੀ ਕੱਢਣੀ ਆ। ਪਹਿਲਾਂ ਤਾਂ ਸਾਰੀ ਇੱਥੇ ਟਰਾਲੀਆਂ ਸਟਾਤੀਆਂ ਸੀ ਮਿੱਟੀ ਦੀਆਂ, ਬਰਾਂਡਾ ਭਰਤਾ ਸੀਗਾ। ਹੁਣ ਬਸ ਫਿਰ ਦੁਬਾਰੇ ਸਲਾਹ ਜੀ ਬਣ ਗਈ ਵੀ ਵਿਹਲੇ ਵੀ ਕੀ ਕਰਦੇ ਆ, ਚੱਲ ਤੇ ਨਾਲੇ ਦੋ ਪਸ਼ੂ ਸਾਂਭ ਲਿਆ ਕਰਾਂਗੇ।
ਬਸ ਹੁਣ ਉਹਦੇ ਤੇ ਇਹਦੇ ਤੇ ਉਹ ਲੱਗ ਜਾਣਗੇ।
ਆਹ ਜਾਲੀ ਜੀ ਲੱਗ ਜੂਗੀ ਬਸ ਉੱਪਰ ਹਨਾ। ਬਸ ਉਹਨੂੰ ਲਾ ਕੇ ਸਾਰਾ ਅਸੀਂ ਪ੍ਰੋਪਰ ਦਿਖਾਵਾਂਗੇ। ਆ ਫਿੜਕੇ ਨੀ ਕਹਿ ਦਿੰਦੇ ਸੀ ਪਹਿਲਾਂ ਹਨਾ, ਉਹੀ ਚੀਜ਼ ਆ ਨਾ ਜੀ ਆਹ ਹਨਾ।
ਹਾਂ
ਪਹਿਲਾਂ ਤਾਂ ਆਪਾਂ ਦੇਸੀ ਜੁਗਾੜ ਇਹ ਘਰੇ ਬਣਾ ਲਾਂਦੇ ਸੀ ਵੀ ਜਿਹਨੂੰ ਆਪਾਂ ਫਿੜਕੇ ਕਹਿੰਦੇ ਹੁੰਦੇ ਸੀ। ਸਾਡੇ ਪਿੰਡ ਵੀ ਮੇਰੇ ਯਾਦ ਆ ਲੱਗੇ ਹੁੰਦੇ ਸੀ ਸਾਡੇ ਬਰਾਂਡੇ 'ਚ, ਘਰੇ ਬਣਾ ਲਾਂਦੇ ਸੀਗੇ।
ਘਰੇ ਕਿਵੇਂ ਬਣਦੇ ਸੀ ਇਹ?
ਬਸ ਆਹ ਜਿਹੜਾ ਸਰਕੜ ਹੈਗਾ ਮਨਜੋਤ, ਪਰਾਲੀ ਵੀ ਲਾ ਲਾਂਦੇ ਸੀ, ਛਟੀਆਂ ਵੀ ਲਾ ਲਾਂਦੇ ਸੀ ਨਰਮੇ ਦੀਆਂ।
ਹਾਂ।
ਪਹਿਲਾਂ ਤਾਂ ਪਸ਼ੂਆਂ ਕੋਲੇ ਲੱਗੇ ਹੁੰਦੇ ਸੀ ਇਹ, ਜਿਨ੍ਹਾਂ ਦੇ ਵੀ ਕੰਧਾਂ ਨਹੀਂ ਕੱਢੀਆਂ ਹੁੰਦੀਆਂ ਸੀ, ਮਤਲਬ ਪਹਿਲਾਂ ਉਹ ਬਾਲਿਆਂ ਦੀ ਛੱਤ ਨਹੀਂ ਹੁੰਦੀ ਸੀ ਹਨਾ, ਫੱਟੀਆਂ ਦੀ ਉਹ ਬਰਾਂਡਾ ਹੁੰਦਾ ਸੀ ਸਾਡੇ ਪਿੰਡ, ਉਹ ਤੇ ਲੱਗੇ ਹੁੰਦੇ ਸੀ। ਉਹ ਤੇ ਸਾਰੇ ਬਰਾਂਡੇ 'ਚ ਐਂ ਪਸ਼ੂ ਬੰਨੇ ਹੁੰਦੇ ਸੀ, ਮੇਰੇ ਯਾਦ ਆਗਾ।
ਲਿਆ ਹੁਣ ਤਾਰ ਲਿਆ।
ਇੱਧਰ ਵੀ ਲੱਗਿਆ ਹੁੰਦਾ ਸੀ, ਵਿਚਾਲੇ ਬਾਹਰ ਰੱਖਿਆ ਹੁੰਦਾ ਸੀ। ਮੇਰੇ ਦਾਦੇ ਦਾ ਮੰਜਾ ਹੁੰਦਾ ਸੀ ਇੱਥੇ ਪਸ਼ੂਆਂ ਕੋਲੇ ਛੱਤੜੇ 'ਚ। ਉਦੋਂ ਤਾਂ ਬਸ ਆਹੀ ਸੀ ਵੀ ਟਾਈਮ ਪਾਸ ਕਰ ਲਾਂਗੇ ਹਨਾ। ਉਹਨੂੰ ਆਦਤ ਹੀ ਸੀ ਬਸ ਵੀ ਮੈਂ ਇੱਥੇ ਵੀ ਪਸ਼ੂਆਂ ਕੋਲੇ ਪਾਉਂਗਾ ਬਸ, ਨਾਲੇ ਰਾਖੀ ਹੋ ਜਾਂਦੀ ਸੀ।
ਚਲੋ ਇਹ ਤਾਂ ਲੱਗ ਗਿਆ।
ਲਾ।
ਫਿੜਕੇ ਸਾਡੇ ਪਿੰਡ ਦਾ ਫਿੜਕੇ ਕਹਿੰਦੇ ਸੀ ਜੀ, ਤੁਸੀਂ ਦੱਸਿਓ ਸਾਰੇ ਵੀ ਤੁਸੀਂ ਕੀ ਕਹਿੰਦੇ ਸੀਗੇ। ਫਿੜਕੀ ਕਹਿੰਦੇ ਸੀ ਨਾ ਹਨਾ? ਫਿੜਕੀ ਹੁੰਦੇ ਸੀ, ਹਾਂ ਫਿੜਕੀ ਹੁੰਦੇ ਸੀਗੇ।
ਉਹ ਮੰਜੇ ਧਰ ਕੇ ਖੋਲ ਲੈਣੀ ਜਾਲੀ ਨੂੰ।
ਇਹਨੂੰ ਆ ਜਾ ਸ਼ੂ, ਇਹ ਵੱਢਣੀ ਪਊਗੀ ਕਰਦ ਨਾਲ।
ਹਾਂ ਮੰਮਾ, ਨਹੀਂ।
ਖੁੱਲੂ। ਇਹ ਇਹਨੂੰ ਨੀ ਵੱਢਣਾ, ਗੰਢ ਖੁੱਲ।
ਇੱਥੋਂ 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 ਖੁੱਲੂਗੀ, ਮੈਂ ਕਿਹਾ ਕਿਤੇ ਆਹ ਬੰਨਣੇ ਪੈਣਗੇ ਰੱਸੇ।
ਨੂਰ, ਆ ਗਈ ਰੋਟੀ।
ਉਹ ਪਹਿਲਾਂ ਤਾਂ ਉਹ ਹੁੰਦੀ ਸੀਗੀ ਵੀ ਕਣਕ ਹੱਥੀ ਵੱਢਦੇ ਸੀ, ਆਹ ਝੋਨੇ ਦੀ ਪਰਾਲੀ ਹੁੰਦੀ ਸੀ, ਕਣਕ ਆ ਗਿਆ ਹੱਥੀ ਵੱਢਦੇ ਸੀ।
ਮੰਮਾ,
ਸੌਰੀ, ਮੈਨੂੰ ਤਾਂ ਪਤਾ ਹੀ ਨਹੀਂ ਕੀ ਦਿਮਾਗ ਚ ਆਇਆ।
ਪਾਪਾ, ਇੱਥੇ ਕਿਵੇਂ ਲਾਵਾਂਗੇ?
ਹਾਂਜੀ, ਇੱਥੇ ਲਾਉਂਦੇ ਪੁੱਤ, ਇਹ ਤਾਂ ਸਾਰਾ ਖੁੱਲ੍ਹਾ ਹੀ ਰੱਖਾਂਗੇ।
ਹੈਂ? ਤਾਂ ਕਿੱਥੇ ਲਾਵਾਂਗੇ?
ਲਿਆ ਪਰੇ ਹੋ, ਦੇਖਾਂ ਮੈਂ ਖੋਲ।
ਨਾਲੇ ਤੁਸੀਂ ਐਂ ਵੀ ਦੱਸਿਓ ਵੀ ਪਸ਼ੂ ਰੱਖੇ 'ਚ ਫਾਇਦਾ ਹੈਗਾ ਕਿ ਨਹੀਂ ਹੈਗਾ।
ਪਾਪਾ, ਜੇ ਨਹੀਂ ਕਿਤੇ ਇਹ ਲਾਉਂਦੇ, ਜੇ ਨਹੀਂ ਕਿਤੇ ਲਾਉਂਦੇ ਫਿਰ ਲਾਵਾਂਗੇ।
ਮੈਂ ਤਾਂ ਤੁਹਾਡੇ ਨਾਲ ਗੱਲਾਂ ਹੀ ਲੱਗ ਗਈ। ਹਾਂ, ਇਹ ਤਾਂ ਖੁੱਲਦੇ ਨਹੀਂ ਹੁਣ ਜੀ, ਇਹਦੇ
ਪਰੇ ਹੋ, ਮੈਂ ਖੋਲਦਾ, ਛੱਡ ਦੇ।
ਮੰਮਾ, ਆਪਾਂ ਛੱਡ ਦੇ, ਮੈਂ ਖੋਲ ਦਿੰਦੀ ਹਾਂ ਮੰਮੀ।
ਛੱਡ
ਪਰ ਆਪਾਂ ਅੰਦਰ ਲਾਵਾਂਗੇ ਇਹਨੂੰ।
ਕਰਦ ਲਿਆ ਮਨਜੋਤ ਆਸ਼ੂ।
ਤੇ ਡੈਡੀ ਉਹ ਉਹ ਜਿਹੜੇ ਵੱਡੇ ਵੱਡੇ ਆ,
ਮੇਰੇ ਨਹੁੰ ਨਹੀਂ ਹੈਗੇ ਆ, ਦੇਖ ਨਹੁੰ ਟੁੱਟ ਗਿਆ ਮੇਰਾ। ਕੀ
ਉਹ ਜਿਹੜੇ ਇਦੋਂ ਵੀ ਵੱਡੇ ਵੱਡੇ ਪਏ ਆ।
ਸਪੋਰਟ ਲਾ ਲਈਏ ਹਨਾ ਇੱਥੋਂ ਦੀ ਇੱਕ ਡੇਢ ਇੰਚ ਦਾ ਸਪੋਰਟ।
ਦੇਖੀ, ਹੁਣ ਆਪਾਂ ਨੇ ਇਹਨਾਂ ਤੇ 2200-2300 ਰੁਪਈਆ ਲਾਇਆ ਹਨਾ। ਅੱਗੇ ਇਹੀ ਉਹੀ ਗੱਲ, ਤਾਂਹੀਓ ਤਾਂ ਫਿਰ ਇੰਨਾ ਸੌਖੇ ਸੀਗੇ ਬੰਦੇ, ਅੱਗੇ ਘਰੀ ਬਣਾ ਲਾਂਦੇ ਸੀ, ਆਹ ਰੱਸਿਆਂ ਨਾਲ ਬਣੇ ਹੁੰਦੇ ਸੀ ਯਾਰ ਉਹ ਵੱਡੀਆਂ ਵੱਡੀਆਂ ਲੰਮੀਆਂ ਛਟੀਆਂ ਹੁੰਦੀਆਂ ਸੀ ਜਿਹੜੀਆਂ ਉਹਦੇ ਵਾਲੀਆਂ ਨਰਮੇ ਵਾਲੀਆਂ, ਉਹ ਕੱਢ ਕੇ ਰੱਖ ਲਾਂਦੇ। ਜਿਹੜਾ ਸਰਕੜਾ ਆਮ ਹੁੰਦਾ ਸੀਗਾ ਵੱਢ ਲਿਆਉਂਦੇ।
ਆਹ ਖੋਲ, ਵੱਢ ਇਹਨਾਂ ਨੂੰ, ਉਹਨਾਂ ਨੂੰ ਵੱਢ।
ਵੱਢ ਦਾ ਕੁੱਤਾ।
ਪਰੇ ਹੋ ਜਾ, ਮੈਂ ਖੋਲਾਂ। 2 ਘੰਟੇ ਹੋ ਗਏ ਤਾਂ ਇੱਕ ਗੰਢ ਨਹੀਂ ਖੁੱਲੀ।
ਪਰ ਮੇਰੇ ਨਹੁੰ ਨਹੀਂ ਹੈਗੇ ਆ ਦੇਖ, ਮੈਂ ਖੋਲ ਲੈ।
ਪਰ ਪਰੇ ਹੋ ਜਾ, ਮੈਂ ਛੱਡ ਦੇ। ਗੱਡੀ ਬਾਹਰ ਕੱਢਣੀ ਸੀਗੀ ਯਾਰ।
ਆ ਖੋਲ ਦੇ ਤੂੰ।
ਗੱਡੀ ਕੀ ਕਹਿੰਦੀ ਹੈ ਤਾਂ ਇੱਧਰ ਲਾਉਣਾਗਾ।
ਛਤੜਾ ਜਿਹਾ ਵੱਟਣਾ ਪੈ ਗਿਆ ਜੀ।
ਓਏ ਇਹਨੂੰ ਪੱਟੀ।
ਇਹ ਖੁੱਲਦਾ ਨਹੀਂ ਆ ਇਹਨਾਂ ਕਰ ਦੇਣਾ।
ਹੋਰ ਕਰਦ ਨਾਲ ਵੱਢ ਦੋ, ਛੇਤੀ ਵੱਢਿਆ ਜਾਊਗਾ। ਨਹੀਂ ਖੁੱਲਦਾ ਇਹ, ਕਿਚਰ ਕਿਚਰ ਜੀ ਹੁੰਦੀ ਆ। ਇੱਕ ਮੇਰੇ ਨੌ ਹੀ ਹੈ ਨਹੀਂ ਜਮਾ। ਲੈ ਆਹ
ਚਲੋ।
ਆ ਵੱਟ ਗਿਆ।
ਦੇਖੋ ਜੀ, ਹੁਣ ਆਪਾਂ ਇੱਧਰ ਪੂਰਾ ਲਾਉਣੇ ਆ ਇਹ।
ਹਟ ਜਾ।
ਇੱਧਰ ਦੀ ਆਵਾਂ।
ਯੈਸ।
ਆੜਾ।
ਇਹ ਫਿਰ ਆਏ ਉੱਪਰੋਂ ਕੀ ਕਰਾਂਗੇ?
ਉੱਪਰੋਂ ਵੀ ਲਾਵਾਂਗੇ।
ਡੈਡੀ, ਪਾਪਾ, ਪਾਪਾ, ਆ ਤੁਹਾਡਾ ਵੱਟ ਤੁਹਾਨੂੰ।
ਦੁਬਾਰੇ ਸਾਰਾ ਦੁੱਧ ਲਾਉਣਾ ਬਹੁਤ ਔਖਾ ਹੈ ਨਾ ਦੁਬਾਰੇ।
ਹੈ ਨੇਰੇ ਨੇਰਾ ਹੋ ਗਿਆ।
ਹਾਂ ਹਨਾ।
ਖੜੇ ਖੜੇ। ਇਹ ਜੇ ਤੂੜੀ ਆ ਗਈ ਤਾਂ ਇਧਰ ਉੱਡੂਗਾ ਇਹਦੇ ਨਾਲ।
ਤੇ ਮੈਨੂੰ ਲੱਗਦਾ ਇਹਦੇ ਬਿਰਲਾਂ ਵਿੱਚ ਦੀ ਤਾਂ ਹਵਾ ਪਊਗੀ ਯਾਰ। ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਪੂਰਾ ਆਹ ਉਹ ਕਰਿਆ ਹੋਣਾ। ਉਹ ਇਹ ਵੀ ਦੇਖੀ ਇੰਨਾ ਮਹਿੰਗਾ ਦਿੱਤਾ ਇਹ ਵੀ ਹਨਾ।
ਇੱਧਰ ਨੂੰ ਖਿੱਚ ਬਈ। ਮਿਲਦਾ ਨਹੀਂ ਇਹ।
ਸਰਕੜਾ ਨਹੀਂ ਮਿਲਦਾ, ਆਮ ਤਾਂ ਖੜਾ ਹੁੰਦਾ ਉਹ ਉੱਥੇ ਆਪਣੇ ਟੋਬੇ ਜਿਹੇ ਤੇ ਖੜਾ ਹੋਊਗਾ ਮੈਨੂੰ ਲੱਗਦਾ ਹੈ।
ਵੱਧ ਸੌ ਨਾ ਫਿਰ।
ਕੋ ਬਾਂਸਰੀ ਜੀ ਹੈਗੀ ਉਹਨਾਂ ਦੇ ਘਰੇ, ਘਰ ਮੂਹਰੇ ਬਾਈ ਜੰਟੇ ਕੇ ਉੱਥੇ ਖੜਾ ਤਾਂ ਹੈਗਾ ਕਿੰਨਾ ਟੋਬੇ ਜਿਹੇ ਚ।
ਛੱਡੀ ਪੁੱਤ।
ਮੈਂ ਤਾਂ ਇਹ ਕਹਿੰਦੀ ਸੀਗੀ
ਲੈ ਵੇਖ ਲੈ ਪੁੱਤ।
ਵੇਖ।
ਬਈ ਇਹ ਤਾਂ ਬਿਰਲੇ ਵਾਲੀਆਂ ਰਹਿ ਗਈਆਂ ਮੇਰੇ ਹਿਸਾਬ ਨਾਲ ਤਾਂ।
ਹੈ।
ਬਿਰਲੇ ਹੀ ਵਾਲੀਆਂ ਨੇ, ਛਿੱਦਾ ਵਾਲਾ ਹੈਗਾ ਇਹ ਤਾਂ।
ਇੱਕ ਹੋਰ ਲੱਗੂ ਹਜੇ ਉੱਤੇ ਉਹ ਇਹਨੇ ਇੱਥੋਂ ਤੱਕ ਆ ਜਾਊ, ਅੱਧ ਤੱਕ ਉੱਪਰ ਲੱਗ ਜੂ। ਆਹ ਚੀਜ਼ ਤੋਂ ਟੁੱਟਾ ਡਬਲ ਲੱਗ ਜੂ।
ਜੇ ਇਹਦੇ ਵਿੱਚ ਉਹੀ ਜਿਹੜਾ ਪਹਿਲਾਂ ਵਾਲਾ ਸਿਸਟਮ ਕਰਿਆ ਹੁੰਦਾ ਸੀ ਪਰਾਲੀ ਦਾ ਸਿਸਟਮ, ਉਹ ਚੀਜ਼ 'ਚ ਹਵਾ ਵੀ ਨਹੀਂ ਵੜਦੀ।
ਪਰਾਲੀ ਹੁਣ ਕਿੱਥੋਂ ਲੈ ਕੇ ਫਿਰ?
ਹਾਂ, ਉਹ ਚੀਜ਼ 'ਚ ਜਮੀ ਨਹੀਂ ਹਵਾ ਵੜਦੀ ਸੀ, ਪਹਿਲਾਂ ਤਾਂ ਪੱਕੇ ਕੰਮ ਹੁੰਦੇ ਸੀ।
ਜੇ ਪੱਲੀ ਪਾਉਣੀ ਆ ਤਾਂ ਪੱਲੀ ਪੈ ਜੂ।
ਇਹ ਤਾਂ ਬਸ ਇੱਕ ਉਹਦੀ ਨਕਲ ਜੀ ਕਰੀ ਹੋਈ ਹੈ।
ਪਰਾਲੀ ਕਿਵੇਂ ਪਊਗੀ?
ਉਹ ਜਿਹੜੇ ਬਣਾਏ ਹੁੰਦੇ ਸੀ ਪਹਿਲਾਂ, ਉਹਦੇ ਵਿੱਚ ਤਾਂ ਇੰਨੀ ਵੀ ਵਿਰਲ ਨਹੀਂ ਹੁੰਦੀ ਸੀ।
ਪੱਲੀ ਆਖਿਆ ਡੈਡੀ ਨੇ, ਦੂਜੀ ਲਿਆਵਾਂ।
ਚੱਕ ਬਈ।
ਬਸ ਜਾਂ ਕਾਗਜ਼ ਵਗੈਰਾ ਪਾ ਵੀ ਸਕਦਾ ਅਗਲਾ ਜੇ
ਪਾਉਣਾ ਪਾ
ਆ ਲੈ।
ਪਾਉਂਦਾ ਹੈ ਨਾ ਆਪਦੀ ਸੇਫਟੀ ਵਾਸਤੇ, ਜਾਂ ਕੋਈ ਪੱਲੀ ਪੁੱਲੀ।
ਸਕਦੇ ਆ ਕਾਗਜ਼। ਐਂ ਕਰ, ਪਹਿਲਾਂ ਉਹ ਵੀ ਲੱਗ ਗਈ। ਪਹਿਲਾਂ ਆਪਣਾ ਘੋੜੀ ਬਣਾ ਦਾ ਕੰਮ ਚੱਲਣਾ ਹੀ ਨਹੀਂ ਯਾਰ।
ਆਖਿਆ ਸੀ ਮੈਂ ਦੀਪੂ ਨੂੰ ਵੀ ਧਰ ਜਾ, ਉਹ ਕਹਿੰਦਾ ਅਸੀਂ ਪੱਖੇ ਲਵਾਉਣੇ ਆ।
ਲੈ।
ਪੱਖੇ ਦਾ ਅਸੀਂ ਫਿਰ ਐਂ ਕਰ, ਮੈਂ ਲੈ ਆਪਾਂ ਲੈ ਕੇ ਚੱਕ ਕੇ।
ਚੱਕ ਲਊ ਮੈਂ ਤਾਂ।
ਇਹ ਤੋਂ ਨਹੀਂ ਬੈਠਾ ਜਾਣਾ ਚੱਕ ਕੇ ਮੰਗ ਰਹੀ ਕਿਵੇਂ
ਪਹਿਲਾਂ ਇੱਧਰਲੇ ਪਾਸੇ ਵੱਲ।
ਉਹ ਹੱਥ ਪਾ ਕੇ ਤਾਂ ਬੈਠ ਹੀ ਜਾਊਗੀ।
ਆਹੋ, ਮੈਨੂੰ ਕੀ ਕਰਨਾ ਚਾਹੀਦਾ।
ਪਹਿਲਾਂ ਇੱਧਰਲੇ ਪਾਸੇ ਵਾਲਾ ਤਾਂ ਲਾ ਦੋ।
ਫਿਰ ਮੈਂ ਕਿਹਾ ਪਹਿਲਾਂ ਉਹ ਫਿੱਟ ਕਰ ਦਿੰਦੇ ਉਧਰਲਾ ਉਧਰਲਾ।
ਆ ਜਾ ਡੈਡੀ, ਆ ਜਾ ਡੈਡੀ।
ਉਹ ਦੇਖੀ ਕਰਦ ਨਾਲ ਉਹ ਆਪਦੀ ਉਹ ਕਰੀ ਜਾਂਦੀ।
ਹੈ।
ਪਹਿਲਾਂ ਤੂੰ ਆਹ ਫਿੱਟ ਕਰੋ ਤੁਸੀਂ।
ਨੂਰਾ ਆਈ ਨਾ ਵੜਦੀ।
ਕਿਉਂਕਿ ਮੇਖਾਂ ਵੀ ਹੋਰ ਲਿਆਉਣੀਆਂ ਪੈਣਗੀਆਂ, ਮੇਖਾਂ ਘੱਟ ਰਹਿ ਗਈਆਂ।
ਕਿਹੜੀਆਂ ਟੋਪੀ ਵਾਲੀਆਂ?
ਹਾਂ, ਪਹਿਲੇ ਸਮਾਰ ਕੇ ਬੰਦੋਬਸਤ ਪਰ ਕਰ ਦਾਂਗੇ ਨਾ।
ਇੱਥੇ ਜੇ ਆ ਮੈਂ ਇਹਦੇ ਵਿੱਚ ਮੈਂ ਕਿਵੇਂ ਲਾਵੇਂਗਾ ਹੁਣ?
ਕਾਹਦੇ ਚ?
ਕਿ ਉਹ ਆਈ ਚ ਆਹ ਚੀਜ਼ ਹੀ ਲੱਗ ਜੂਗੀ ਹਨਾ।
ਇਹ ਦਾ ਦੇਖਣਾ।
ਆ ਦੇ ਦੇ, ਇੱਥੇ ਲਾ ਦੂੰਗਾ ਡੈਡੀ, ਨਾ ਫਿਰ ਇੱਧਰ ਲਾਵੇ ਨਾ ਇੱਧਰ। ਆ ਜਾ ਡੈਡੀ, ਫਿਰ ਲੈ ਕੇ ਆਈ ਭੱਜ ਕੇ।
ਠੀਕ ਆ।
ਘੋੜੀ ਦਾ ਕੀ ਕਰਨਾ ਵੀ ਮੈਨੂੰ ਸਮਝ ਨਹੀਂ ਆਉਂਦੀ।
ਤਾਂ ਲਾਵਾਂਗੇ ਉਹ ਕਿ ਆ ਜਿਹੜਾ ਬੰਦ ਲੁਕਿਆ ਪਿਆ ਸੀ ਲਾਉਣਾ ਤਾਂ ਚੱਕ ਕੇ ਉੱਪਰ।
ਅੱਛਾ ਉੱਥੇ
ਹਾਂ।
ਫਿਰ ਲੈ ਆਓ।
ਆਏ ਡੈਡੀ।
ਘੈਂਟ ਆ ਕੰਮ।
ਮੈਨੂੰ ਐ ਲੱਗਦਾ ਦੀਪੂ ਨੂੰ ਫੋਨ ਕਰਕੇ ਪੁੱਛ ਲੈ, ਪਰ ਆਹੀ ਤੋਂ ਨਹੀਂ ਚੱਕ ਕੇ ਬੈਠਿਆ ਜਾਣਾ ਮਗਰ।
ਨਹੀਂ ਨਹੀਂ, ਚੱਕ ਲਿਆਊਗੀ, ਮੈਨੂੰ ਪਤਾ ਮੈਂ ਰੱਖੂ।
ਤੂੰ ਚੱਕ ਲਿਆ ਮੰਮੀ।
ਠੀਕ ਸਹੀ ਹੈ ਨਾ ਕੰਮ ਸਿਰਾ ਜਮਾ।
ਮੈਂ ਆਪਣਾ ਬੈੱਡ ਖਿੱਚ ਲੈਂਦੀ ਆ ਦੀਵਾਨ ਕੰਨੀ।
ਆ ਜਾ।
ਇਹਦਾ ਰੀਲਾਂ ਵੀ ਬਹੁਤ ਘੈਂਟ ਬਣਿਆ ਕਰਨਗੀਆਂ।
ਦੀਵਾਨ ਬੈੱਡ ਖਿੱਚਣ ਦਾ ਹੋਰ ਕੰਮ ਆ ਵੀਰ, ਘੋੜੀ ਚੱਕ ਕੇ ਮੋਟਰਸਾਈਕਲ ਤੇ ਬੈਠਣ ਦਾ ਹੋਰ ਕੰਮ ਆ।
ਡੈਡੀ, ਪਾਪਾ, ਆ ਜਾ ਡੈਡੀ।
ਘੋੜੀ ਅਗਲੇ ਨੂੰ ਜੇ ਨਾਰਮਲ ਕਹੇ ਵੀ ਘੋੜੀ ਚੱਕ ਕੇ ਮੋਟਰਸਾਈਕਲ ਤੇ ਜਾਣਾ
ਹਾਂ। ਆ ਇੱਕ ਇਹ ਆਏ ਲਾ ਦਿੰਦੇ ਆ ਗੱਲਾਂ ਲੋ ਆਪਾਂ।
ਕਿਵੇਂ?
ਇਹ ਆ ਵਿਚਾਲੇ ਸਪੋਰਟ।
ਇਹ ਕਿਵੇਂ ਲੱਗੂਗੀ?
ਅੰਦਰਲੇ ਪਾਸੇ ਕਿ ਬਾਹਰਲੇ?
ਅੰਦਰਲੇ।
ਅੰਦਰਲੇ ਪਾਸੇ?
ਇਹ ਬਾਹਰਲੇ ਪਾਸੇ। ਖਿੱਚ ਲਾ।
ਇਹ ਤਾਂ ਬਾਈ ਕਿਸੇ ਉਹਨੂੰ ਦਿਖਾ ਕੇ ਜੁਗਾੜੀ ਬੰਦੇ ਨੂੰ ਫੇਰ।
ਜੁਗਾੜੀ ਬੰਦੇ ਨੂੰ ਦਿਖਾ ਕੇ ਲੱਗੂਗਾ।
ਸਾਰੇ ਵੱਢ ਸੀ।
ਖੜ ਜਾ, ਹੌਲੀ ਹੌਲੀ ਹੌਲੀ।
ਬਸ ਇੱਥੇ।
ਹੌਲੀ।
ਉਧਰ ਫੜੀ ਪੁੱਤ, ਉਧਰੋਂ।
ਇਹਨੂੰ ਕਾਹਦੇ ਨਾਲ ਖੜਾਉਂਗੇ ਹੁਣ?
ਆਹੋ, ਇਹ ਕਾਹਦੇ ਨਾਲ ਖੜੂਗਾ ਇੱਥੇ?
ਇਹ ਕਾਹਦੇ ਨਾਲ ਖੜੂਗਾ? ਆਹ ਤਾਂ ਪੱਟੀ ਗਈ ਮੇਖ।
ਪੱਟੀ ਗਈ ਤਾਂ ਕਰ ਲਾਂਗੇ, ਕੋਈ ਨਾ, ਦੁਬਾਰਾ।
ਪਰ ਜਦੋਂ ਤੂੜੀ ਪੈ ਗਈ ਫੇਰ ਉਹ ਹੋ ਜੂ।
ਇੱਥੇ ਬੰਨ੍ਹ ਦਾਂਗੇ ਉਹੀ ਬਸ।
ਹਾਂ, ਤਾਂ ਬੰਨ੍ਹੀ ਜਾਊਗੀ ਇਹਦੇ ਨਾਲ, ਥੰਮਲੇ ਨਾਲ।
ਨਾ ਬਸ ਹੁਣ ਝਾੜੂ ਨਾਲ ਲੱਗ ਗਈ ਇਹ ਤਾਂ।
ਆ ਰੱਸੀ ਨਾਲ ਬੰਨ੍ਹੀਂ ਮਾੜੀ ਜਿਹੀ ਇੱਥੇ ਫਿਰ।
ਆਹ ਸੁੱਬੀ ਜੀ ਨਾਲ ਹੀ ਕਰ।
ਉੱਚੀ ਨੀਵੀਂ।
ਮੈਨੂੰ ਪਤਾ ਹੁੰਦਾ, ਨੀਚੇ ਝੱਕ ਲੈਂਦਾ।
ਅੱਛਾ, ਚੱਲ ਠੀਕ ਹੈ। ਹੈਂ? ਕਿਵੇਂ?
ਵੀ ਆਈਂ ਟੇਢਾ ਜਿਹਾ ਕਰ ਦਿੰਦੇ।
ਟੇਢਾ ਕਿਵੇਂ ਹੋਊਗਾ?
ਵੀ ਇੰਨਾ ਕੁ ਥਾਂ ਰੋਕ ਲੈਂਦੇ, ਇੱਧਰ ਖੁੱਲ੍ਹਾ ਛੱਡ ਦਿੰਦੇ ਕੁਛ।
ਓਕੇ, ਇੰਨਾ ਕੁ ਥਾਂ ਕਿਵੇਂ ਖੁੱਲ੍ਹਾ? ਆ ਤਾਂ ਫਿਰ ਖੁੱਲ੍ਹਾ ਹੀ ਰਹੂਗਾ ਸਾਰਾ।
ਫਿਰ ਆਹ ਇੱਕ ਵਾਰ ਹੀ ਖੁੱਲ੍ਹਾ ਰਹੂਗਾ।
ਹਾਂ, ਬਸ ਫਿਰ ਇੱਕੋ ਹੀ ਵਾਰ ਖੁੱਲ੍ਹਾ ਚਾਹੀਦਾ, ਫਿਰ ਜਦੋਂ ਤੂੜੀ ਮੁੱਕ ਗਈ ਉਦੋਂ ਕੱਢ ਲਾਂਗੇ ਇੱਧਰੋਂ ਅੱਧੀ ਚੱਕੀ ਗਈ।
ਆਹ ਉਹ ਕਿੰਨਾ ਸੁੰਦਰ।
ਟੇਢਾ ਵੀ ਲਾਊ।
ਕਿਵੇਂ?
ਨਾ, ਇਹ ਨਹੀਂ।
ਇੱਥੇ ਤਾਂ ਐਂ ਕਹਿੰਦੇ ਆ ਵੀ ਜਿਹੜੀਆਂ ਇੱਟਾਂ ਪਈਆਂ ਨੇ ਉਹਨੂੰ ਗਾਰੇ 'ਚ ਕੰਧ ਕੱਢ ਦਾਂਗੇ ਐਡੀ ਐਡੀ।
ਕਿਹਨੇ ਆਖਿਆ?
ਤੇਰੇ ਡੈਡੀ ਨੇ। ਹਾਂ।
ਜਿਹੜੇ ਆਪਣੇ ਬਾਹਰ ਇੱਟਾਂ ਵਾਲੇ, ਉਹ ਚ ਤੂੜੀ ਹੈ।
ਹਾਏ।
ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ।
ਗਾਇਜ਼, ਗਾਇਜ਼ ਵੀਰੇ, ਆ ਕੀ ਹੋ ਗਿਆ?
ਹੈਲੋ ਗਾਇਜ਼ ਵੀਰੇ, ਹੈਲੋ ਭੈਣੇ।
ਹਾਏ, ਉਹ ਤਾਂ ਟੁੱਟ ਗਿਆ।
ਕਿੱਥੇ ਟੁੱਟ ਗਿਆ?
ਆਹ ਦੇਖ।
ਕੀ?
ਹੈਲੋ ਗਾਇਜ਼।
ਐਵੇਂ ਟੁੱਟ ਗਿਆ ਹੀ ਹੁੰਦਾ ਇਹ।
ਬੂਏ ਤਾਂ ਜਮਾਂ ਹੀ ਮਾਲੂਮ ਆ।
ਆਹ ਮੇਖ ਨਹੀਂ ਗੱਡੀ ਗਈ ਨਾ ਹਲੇ।
ਇਹ ਤਾਂ ਕੁਛ ਵੀ ਨਹੀਂ ਬਾਈ, ਇਹਨੂੰ ਫੜ ਕੇ ਰੱਖੋ। ਆਹ ਦੇਖੋ ਗਾਇਸ ਵੀਰੇ, ਗਾਇਸ ਵੀਰੇ, ਸਾਡਾ ਆਹ ਰਹਿ ਗਿਆ।
ਆਹ ਦੇਖ, ਇੱਥੇ ਵੀ ਤਾਰ ਪਾਉਣੀ ਸੀ ਉਹਨਾਂ ਨੇ ਆਹ ਚੀਜ਼ ਤੇ।
ਇੱਕ ਉਹ ਮੰਮਾ, ਇਹ ਤੇ ਮੋਕੜੀ ਕਰਨੀ ਸੀ ਇਹ ਤਾਂ।
ਕਾਹਦੇ ਚ?
ਸਾਰਾ ਕੈਮਰੇ 'ਚ ਰਿਕਾਰਡ ਹੋ ਗਿਆ, ਡੈਡੀ ਨੂੰ ਦਿਖਾਵਾਂਗੇ ਵੀ।
ਪਹਿਲਾਂ ਉਹ ਤਾਂ ਮੋੜੀ ਕਰਨੀ ਸੀ ਇੱਥੇ।
ਇਹ ਤਾਂ ਫਿਰ ਤੂੜੀ ਦੀ ਦਾਬ ਨਾਲ ਸੈੱਟ ਆਊਗਾ ਬਈ, ਐਂ ਥੋੜਾ ਹੁੰਦਾ ਹਲਕਾ ਵਾਲਾ।
ਇੱਥੇ ਇੱਟਾਂ ਚ ਮੋੜੀ ਕਰਨੀ ਸੀ, ਫੇਰ ਨੂੰ ਗੁੱਡਣਾ ਸੀ।
ਗੁੱਡਣਾ ਸੀ।
ਮੇਖ ਨੂੰ।
ਅੱਛਾ, ਸਹੀ ਗੱਲ ਆ। ਚਲੋ ਮਿਲਦੇ ਆ ਫੇਰ ਜੀ ਤੁਹਾਨੂੰ ਸਾਰਾ ਨੈਕਸਟ ਵੀਡੀਓ 'ਚ ਨਹੀਂ, ਫੇਰ ਆ ਲਾ ਕੇ ਤੁਹਾਨੂੰ ਸਾਰਾ ਪ੍ਰੋਪਰ ਦਿਖਾਵਾਂਗੇ।
ਨੈਕਸਟ।
ਉਹ ਗਏ ਆ ਘੋੜੀ ਲੈਣ, ਆ ਜਾਂਦੇ। ਚਲੋ ਮੈਂ ਇੰਨੇ ਕੱਪੜੇ ਧੋ ਆਵਾਂ, ਦੋ ਕੁ ਕੱਪੜੇ। ਨੈਕਸਟ ਵਲੌਗ, ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ।
ਫੇਰ ਅਸੀਂ ਮਿਲਦੇ ਹਾਂ ਦੁਬਾਰਾ ਨੈਕਸਟ ਵਲੌਗ।
ਹਾਂ, ਇਹ ਨੂਰ ਕਹਿੰਦੀ ਅਸੀਂ ਮਿਲਦੇ ਆ ਦੁਬਾਰਾ ਨੈਕਸਟ ਵਲੌਗ 'ਚ।
ਨੂਰ, ਅੱਜ ਕੰਮ ਕੀ ਕੀਤਾ ਸੀ?
ਬਸ ਆ ਮੈਂ
ਇਹਦੇ ਕੁਝ ਕੋਲ ਥੱਪੜ ਮਾਰਾਂ।
ਬੁਬੀ।
ਮੈਂ ਮੈਂ
ਪਾਪਾ। ਮੈਂ ਲਾਉਣੀ ਆਪਦੇ, ਕੀ ਦੱਸੇਗੀ ਗਾਇਜ਼ ਨੂੰ, ਕੀ ਸੁਣਾਏਗੀ? ਰੱਬਾ ਰੱਬਾ ਵਾਲੀ ਪੋਇਮ ਸੁਣਾ ਦੇ।
ਮੈਂ ਕਲਾ ਦੇ।
ਲੈ ਲਾ। ਔਰ ਨੂਰ ਕਹਿੰਦੀ ਮੇਰੇ ਮਾਈਕ ਲਾ, but mic is does not.
ਜੇਬ ਚ ਪਾ ਦੇ ਮੈਂ ਕਿ ਮੇਰਾ ਹੀ।
ਚੱਲ ਪਿਆ ਮਾਈਕ।
ਰੱਬਾ ਰੱਬਾ ਆ ਜਾ ਥੱਲੇ, ਸਾਰੇ ਤਾਰੇ ਲਿਆ ਬਣ ਕੇ ਪੱਲੇ ਤੇਰੇ ਅੱਗੇ।
ਨਿੱਕੇ ਨਿੱਕੇ
ਬਾਲ ਖੇਡਾਂਗੇ ਅਸੀਂ ਤੇਰੇ ਨਾਲ।
ਹੋਰ ਕੀ ਯਾਦ ਹੈ ਤੈਨੂੰ?
ਮੱਛੀ ਦਿਲ ਕੀ ਰਾਣੀ ਹੈ, ਜੀਵਨ ਨੂੰ ਚੁਕਾ ਪਾਣੀ ਹੈ, ਹੱਥ ਲਾਓ ਡਰ ਜਾਏਗੀ, ਬਾਹਰ ਕਾਲੋ ਮਰ ਜਾਏਗੀ, ਪਾਣੀ ਮੇ ਪਾ ਦੋ ਤੈਰ ਜਾਏਗੀ।
और क्या आता है?
Twinkle twinkle traffic light, red pigeon stop, green pigeon goal, yellow pigeon very slow.